ਇਹਨਾਂ ਦਾ ਛੋਟਾਪਨ ਹੈ ਕਿ ਇਹ ਪਰਚਿਆਂ ਤੇ ਉਤਰ ਆਏ ਨੇ, ਪਰੰਤੂ ਜੇ ਕੋਈ ਇਹਨਾਂ ਦੇ ਮਨ ਦੇ ਵਿੱਚ ਕੋਈ ਵਿਚਾਰ ਹੈ, ਕੋਈ ਹੰਕਾਰ ਦਾ ਜਿਹੜਾ ਇਹਨਾਂ ਦਾ ਕਿਲਾ ਆਪਣੇ ਅੰਦਰ ਬਣਾਇਆ ਹੋਇਆ ਕਿ ਇਹਨੂੰ ਅਸੀਂ ਐਦਾਂ ਦੱਬ ਲਵਾਂਗੇ ਪਰਚਿਆਂ ਦੇ ਨਾਲ, ਤਾਂ ਇਹਨਾਂ ਦਾ ਵਹਿਮ ਭੁਲੇਖਾ ਹੈ। ਜਿਹੜੇ ਬਲਕਾਰ ਸਿੱਧੂ ਵਰਗੇ ਆ, ਇਹ ਪਹਿਲਾਂ ਹੀ ਮਤਲਬ ਜੋ ਚੀਜ਼ਾਂ ਡਿਜ਼ਰਵ ਕਰਦੇ ਸੀ, ਪ੍ਰਮਾਤਮਾ ਨੇ ਤਾਂ ਇਹਨਾਂ ਨੂੰ ਮੇਰੇ ਹਿਸਾਬ ਨਾਲ ਉਸ ਤੋਂ ਪਹਿਲਾਂ ਹੀ ਜ਼ਿਆਦਾ ਦੇਤਾ ਸੀ, ਪਰ ਜਿਹੜਾ ਲੋਕਾਂ ਨੇ ਦੇਤਾ ਇਹ ਇਹਨਾਂ ਦੇ ਹਾਜ਼ਮ ਨਹੀਂ ਆਇਆ। ਇਹ ਚੀਜ਼ਾਂ ਜਿਹੜੀਆਂ ਇਹ ਕੁਰਸੀਆਂ, ਇਹ ਬੜੇ ਹੌਸਲੇ ਨਾਲ, ਬੜੇ ਮਾਦੇ ਨਾਲ, ਤੁਸੀਂ ਸਾਨੂੰ ਸਮਾਂ ਦਿਓ, ਆਪਣਾ ਐਕਸ਼ਨ ਮੂਡ ਦਿਖਾਓ ਔਰ ਅਸੀਂ ਪੰਜਾਬ ਬੰਦ ਦੀ ਜਿਹੜੀ ਵਪਾਰ ਮੰਡਲ ਦੀ ਕਾਲ ਹੈ ਉਹਦੇ ਵੱਲ ਨੂੰ ਜਾਵਾਂਗੇ ਵਪਾਰ ਮੰਡਲ ਵੱਲੋਂ। ਔਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਵਾਰੀ ਹਾਂ ਕਹੋ। ਬਠਿੰਡਾ, ਫਰੀਦਕੋਟ, ਇਹ ਦੋ ਜ਼ਿਲ੍ਹਿਆਂ ਦੀ ਅਸੀਂ ਜ਼ਿੰਮੇਵਾਰੀ ਲੈਣੀ ਹੈ ਪ੍ਰਧਾਨ ਜੀ ਤੁਹਾਡੇ ਅੱਗੇ ਹੋ ਕੇ। ਪੰਡਾਲ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਮੇਰੇ ਬਜ਼ੁਰਗ, ਯਾਰ ਦੋਸਤ, ਸਭ ਤੋਂ ਪਹਿਲਾਂ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਾਥੀਆਂ ਨੇ ਜਿਵੇਂ ਕਿ ਦਰਜਾ ਬਾ ਦਰਜਾ ਸੀਨੀਅਰ ਸਾਡੇ ਨੂੰ ਬੈਠੇ ਨੇ, ਕੀ ਮੁੱਦਾ ਹੈ ਉਹਦੇ ਉੱਪਰ ਸਾਰੇ ਵਿਚਾਰ ਚਰਚਾ ਜਿਹੜੀ ਉਹ ਚੱਲ ਰਹੀ ਹੈ ਜੀ। ਮੇਰੇ ਤੋਂ ਪਹਿਲਾਂ ਸ਼ਾਇਦ ਮੇਰੇ ਬੋਲਣ ਦੇ ਲਈ ਕੋਈ ਬਾਕੀ ਨਹੀਂ ਰਹਿ ਗਿਆ, ਕਿਉਂਕਿ ਸਾਡੇ ਵਪਾਰ ਮੰਡਲ ਪੰਜਾਬ ਦੇ ਪ੍ਰਧਾਨ ਜੀ ਸੰਬੋਧਨ ਕਰਕੇ ਗਏ ਨੇ। ਬਾਕੀ ਰਹੀ ਗੱਲ ਮਨਿੰਦਰ ਦੀ, ਤਾਂ ਵੀਰੋ ਮੈਂ ਤਾਂ ਇੱਕ ਗੱਲ ਕੱਲ੍ਹ ਪਰਸੋਂ ਦੀ ਜਿਹੜੀ ਹੈ ਉਹ ਖਟਕੀ ਜਾਂਦੀ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਮੈਂ ਬਾਰਾਂ ਤੇਰਾਂ ਸਾਲ ਆ ਜਿਹੜਾ ਉਹ ਸਿਆਸਤ ਨੂੰ ਮੈਂ ਵੀ ਦਿੱਤੇ ਸੀ। ਜਿਹੜੇ ਬੰਦੇ ਮੇਰੇ ਨਾਲ ਦੇ ਸਾਥੀ ਆ ਜਾਣਦੇ ਨੇ, ਮਨਿੰਦਰ ਵੀ ਬੜਾ ਚੰਗੀ ਤਰ੍ਹਾਂ ਵਾਕਿਫ ਆ, ਕਿਉਂਕਿ ਮੈਂ ਜੈਤੋ ਤੋਂ ਬਿਲੋਂਗ ਕਰਦਾ ਜੀ, ਅੱਜ ਮੇਰਾ ਵਪਾਰ ਬਠਿੰਡਾ ਦੇ ਵਿੱਚ ਆ। ਤਾਂ ਜਿਵੇਂ ਬਜ਼ੁਰਗਾਂ ਨੇ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਕੋਈ ਬਜ਼ੁਰਗ ਦੇ ਬਾਡੀ ਦੇ ਉੱਪਰ ਜ਼ਖਮ ਸੀ ਤਾਂ ਉਹਦੇ ਮੱਖੀਆਂ ਬਹੁਤ ਸਾਰੀਆਂ ਲੱਗੀਆਂ ਹੋਈਆਂ ਸੀ, ਤਾਂ ਕਿਸੇ ਨੇ ਆ ਕੇ ਉਹ ਮੱਖੀਆਂ ਉਠਾਤੀਆਂ ਵੀ ਯਾਰ ਇਹਨੂੰ ਖਾਈ ਜਾਂਦੀਆਂ, ਤਾਂ ਉਹ ਕਹਿੰਦਾ ਓਏ ਤੇਰਾ ਬੇੜਾ ਬਹਿ ਜੇ ਤੇਰਾ ਇਹ। ਉਹ ਬੜਾ ਹੈਰਾਨ ਹੋਇਆ, ਉਹ ਕਹਿੰਦਾ ਬਜ਼ੁਰਗੋ ਮੈਂ ਤਾਂ ਮੱਖੀਆਂ ਠਾਈਆਂ ਸੀ ਸਾਫਾ ਮਾਰ ਕੇ ਵੀ ਤੁਹਾਡਾ ਖੂਨ ਚੂਸੀ ਜਾਂਦੀਆਂ। ਉਹ ਕਹਿੰਦਾ ਉਹ ਇਹ ਰੱਜੀਆਂ ਬੈਠੀਆਂ ਸੀ, ਆਹ ਤੂੰ ਰੱਜੀਆਂ ਵੀਆਂ ਠਾਤੀਆਂ, ਹੁਣ ਭੁੱਖੀਆਂ ਹੋਰ ਆ ਕੇ ਫੇਰ ਫੇਰ ਮਾਸ ਚੂੰਡਣਗੀਆਂ, ਨਾਲੇ ਮੇਰਾ ਖੂਨ ਚੂਸਣਗੀਆਂ। ਸੋ ਜਿਹੜੇ ਬਲਕਾਰ ਸਿੱਧੂ ਵਰਗੇ ਆ, ਇਹ ਪਹਿਲਾਂ ਹੀ ਮਤਲਬ ਜੋ ਚੀਜ਼ਾਂ ਡਿਜ਼ਰਵ ਕਰਦੇ ਸੀ, ਪ੍ਰਮਾਤਮਾ ਨੇ ਤਾਂ ਇਹਨਾਂ ਨੂੰ ਮੇਰੇ ਹਿਸਾਬ ਨਾਲ ਉਸ ਤੋਂ ਪਹਿਲਾਂ ਹੀ ਜ਼ਿਆਦਾ ਦੇਤਾ ਸੀ, ਪਰ ਜਿਹੜਾ ਲੋਕਾਂ ਨੇ ਦੇਤਾ ਇਹ ਇਹਨਾਂ ਦੇ ਹਾਜ਼ਮ ਨਹੀਂ ਆਇਆ। ਇਹ ਚੀਜ਼ਾਂ ਜਿਹੜੀਆਂ ਇਹ ਕੁਰਸੀਆਂ, ਇਹ ਬੜੇ ਹੌਸਲੇ ਨਾਲ, ਬੜੇ ਮਾਦੇ ਨਾਲ ਤੇ ਅੰਡਰਗਰਾਉਂਡ ਸਿਸਟਮ ਨਾਲ ਸੋਚ ਸਮਝ ਨਾਲ ਵਿਚਾਰ ਕੇ ਰੱਖਣ ਵਾਲੀਆਂ, ਜੋ ਜਿਹੜੀਆਂ ਛੋਟੀਆਂ ਗੱਲਾਂ ਇਹ ਕਰਦੇ ਨੇ, ਸਾਡੀਆਂ ਬੀਬੀਆਂ ਭੈਣਾਂ ਦੀ ਕਿੰਨੀ ਕੁ ਇੱਜ਼ਤ ਕਰਦੇ ਨੇ, ਉਹ ਇਹਨਾਂ ਦੀ ਮਾਨਸਿਕਤਾ ਇਸ ਆਡੀਓ ਦੇ ਵਿੱਚੋਂ ਜਿਹੜੀ ਹੈ ਉਹ ਝਲਕਦੀ ਹੈ। ਤਾਂ ਮਨਿੰਦਰ ਨੇ ਇਸ ਮਾਨਸਿਕਤਾ ਨੂੰ ਜ਼ਾਹਰ ਕਰਨ ਦੇ ਲਈ, ਜੱਗ ਜ਼ਾਹਰ ਕਰਨ ਦੇ ਲਈ ਇੱਕ ਵੱਡਾ ਮਾਦਾ ਦਿਖਾਇਆ, ਜੋ ਕਿ ਸਾਡਾ ਪ੍ਰੈਸ ਮੀਡੀਆ ਦਾ ਆਪਣਾ ਧਰਮ ਬਣਦਾ, ਜਿਹਨੂੰ ਅਸੀਂ ਚੌਥੀ ਅੱਖ ਵੀ ਕਹਿ ਲੈਂਦੇ ਹਾਂ, ਮੰਨ ਲਓ ਸਾਡਾ ਚੌਥਾ ਥੰਮ ਹੈ।
ਪਰੰਤੂ ਇਹਨਾਂ ਨੂੰ ਇਹ ਚੀਜ਼ਾਂ ਹਾਜ਼ਮ ਨਹੀਂ ਹੋਈਆਂ। ਪੁਰਾਣੇ ਸਿਆਸਤਦਾਨ ਸੀ, ਉਹ ਅੰਦਰ ਖਾਤੇ ਆਪਦਾ ਸਿਸਟਮ ਸੈੱਟ ਕਰਕੇ, ਗੱਲਾਂ ਉਹਨਾਂ ਦੀਆਂ ਵੀ ਨਿਕਲਦੀਆਂ ਸੀ, ਪਰ ਉਹ ਸਿਸਟਮ ਅੰਦਰ ਖਾਤੇ ਸੈੱਟ ਕਰ ਲੈਂਦੇ ਸੀ। ਇਹਨਾਂ ਦਾ ਛੋਟਾਪਨ ਹੈ ਕਿ ਇਹ ਪਰਚਿਆਂ ਤੇ ਉੱਤਰ ਆਏ ਨੇ। ਪਰੰਤੂ ਜੇ ਕੋਈ ਇਹਨਾਂ ਦੇ ਮਨ ਦੇ ਵਿੱਚ ਕੋਈ ਵਿਚਾਰ ਹੈ, ਕੋਈ ਹੰਕਾਰ ਦਾ ਜਿਹੜਾ ਇਹਨਾਂ ਦਾ ਕਿਲ੍ਹਾ ਆਪਣੇ ਅੰਦਰ ਬਣਾਇਆ ਹੋਇਆ ਕਿ ਇਹਨੂੰ ਅਸੀਂ ਐਦਾਂ ਦੱਬ ਲਵਾਂਗੇ ਪਰਚਿਆਂ ਦੇ ਨਾਲ, ਤਾਂ ਇਹਨਾਂ ਦਾ ਵਹਿਮ ਭੁਲੇਖਾ ਹੈ। ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਬਠਿੰਡਾ ਕਾਰ ਡੀਲਰ ਐਸੋਸੀਏਸ਼ਨ ਵੱਲੋਂ, ਜਿਹੜੀ ਵੀ ਐਕਸ਼ਨ ਕਮੇਟੀ ਇੱਥੇ ਸਾਡੀ ਇਸ ਰੂਪ ਰੇਖਾ ਅਗਲੀ ਤਿਆਰ ਕਰੂਗੀ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਦਿਨ ਰਾਤ ਅਸੀਂ ਤੁਹਾਡੇ ਹੁਕਮ ਦੇ ਉੱਪਰ ਪਹਿਰਾ ਦੇਵਾਂਗੇ ਜੀ। ਔਰ ਅਗਰ ਤਿੰਨ ਤਰੀਕ ਦੇ ਪ੍ਰੋਗਰਾਮ ਤੋਂ ਬਾਅਦ ਵੀ ਸਾਨੂੰ ਕੋਈ ਐਕਸ਼ਨ ਲੈਣਾ ਪਿਆ, ਤਾਂ ਮੈਂ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਜੀ ਨੂੰ ਅੱਜ ਹੀ ਬੇਨਤੀ ਕਰਦਾ ਕਿ ਆਪਣੇ ਵੱਲੋਂ ਜਿਹੜਾ ਤੁਸੀਂ ਸਾਨੂੰ ਸਮਾਂ ਦਿਓ, ਆਪਣਾ ਐਕਸ਼ਨ ਮੂਡ ਦਿਖਾਓ, ਔਰ ਅਸੀਂ ਪੰਜਾਬ ਬੰਦ ਦੀ ਜਿਹੜੀ ਵਪਾਰ ਮੰਡਲ ਦੀ ਕਾਲ ਹੈ ਉਹਦੇ ਵੱਲ ਨੂੰ ਜਾਵਾਂਗੇ ਵਪਾਰ ਮੰਡਲ ਵੱਲੋਂ। ਔਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਵਾਰੀ ਹਾਂ ਕਹੋ। ਬਠਿੰਡਾ, ਫਰੀਦਕੋਟ, ਇਹ ਦੋ ਜ਼ਿਲ੍ਹਿਆਂ ਦੀ ਅਸੀਂ ਜ਼ਿੰਮੇਵਾਰੀ ਲੈਣੀ ਹੈ। ਪ੍ਰਧਾਨ ਜੀ, ਤੁਹਾਡੇ ਅੱਗੇ ਹੋ ਕੇ ਪੂਰਨ ਤੌਰ ਦੇ ਉੱਪਰ ਜਿਹੜਾ ਮਨਿੰਦਰ ਦੇ ਹੱਕ ਦੇ ਵਿੱਚ ਹੈ, ਵਪਾਰ ਮੰਡਲ ਵੱਲੋਂ ਅਸੀਂ ਪੰਜਾਬ ਬੰਦ ਦਾ ਸੱਦਾ ਜਿਹੜਾ ਉਹਨੂੰ ਭਰਪੂਰ ਭਰਪੂਰ ਹੁੰਗਾਰਾ ਲੈ ਕੇ ਦੇਵਾਂਗੇ ਜੀ। ਧੰਨਵਾਦ।